ਕੁਛ ਨਹੀਂ ਹੋਇਆ ਜੀ। ਦੇਖੋ ਤੁਸੀਂ ਕਿੱਥੇ ਖੜੇ ਹੋ।
सर, एकदम साइड में लगाई है, बच्चे की क्लास ऑनलाइन चल रही है, उस रीजन से साइड में लगाई है।
ਨਹੀਂ ਭੈਣ ਜੀ, ਨਹੀਂ ਭੈਣ ਜੀ, ਮੈਂ ਕਿਹਾ ਠੀਕ ਹੈ ਜੀ। नहीं, क्लास फिर आप बीच में लगाएंगे।
सर, साइड में लगाई है सिर्फ 2 मिनट के लिए, उसकी कॉल।
नहीं नहीं, आप भी पढ़े हो, मैं भी पढ़ा है, ऐसे सड़कों पे तो क्लासें नहीं लगती।
सर, गाड़ी स्टार्ट है, बंद नहीं है, आप थोड़ा सा देखो।
चाहे गाड़ी ना बंद हो, चाहे बंद हो, आप बीच बैठे हैं चाहे नहीं बैठे हैं, अगर you have parked your vehicle wrong, then challan 100% will be issued.
सर, एकदम side से class लगानी पड़ गई, उस रीजन से हो गया।
ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ। ਇੱਥੇ ਦੇਖੋ ਗੱਡੀਆਂ ਲੱਗੀਆਂ ਹੁੰਦੀਆਂ, ਉਹ ਲੋਕੀ ਚੱਕ ਕੇ ਲੈ ਜਾਂਦੇ।
ਲੇਡੀ ਆਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਹੈ।
ਦੇਖੋ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਦੋਂ ਲੋਕੀ ਚੱਕ ਕੇ ਲੈ ਜਾਂਦੇ, ਉਹਨਾਂ ਨੂੰ ਛੱਡ ਦਿੰਦੇ ਆ। ਸਾਡੀ ਦੁਕਾਨ ਦੇ ਅੱਗੇ ਲੱਗੀ ਆ।
ਉਹਨਾਂ ਨੂੰ ਕਿਵੇਂ ਛੱਡਦੇ ਆ? ਤੁਸੀਂ ਨਾਲ ਜਾ ਕੇ ਦੇਖਦੇ ਹੋ? ਕਰੋ ਦੁਬਾਰਾ ਚਲਾਨ। ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not a illiterate. ਐਡਾ ਸ਼ੋਰੂਮ 'ਚ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਅਸੀਂ ਗੱਡੀ ਇੱਦਾਂ ਲਗਾਉਂਦੇ ਆ ਤੇ ਉਹ ਗੱਡੀਆਂ ਦੀ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ। ਕੱਲ ਚਲਾਨ ਹੋਇਆ, ਕੱਲ ਚਲਾਨ ਹੋਇਆ ਦਾ।
ਕੱਲ੍ਹ ਚਲਾਨ ਕਿਹਨੇ ਕੀਤਾ?
ਹਾਂਜੀ, ਕੱਲ ਹੋਇਆ ਚਲਾਨ।
ਉਹ ਨਾ ਤੁਸੀਂ ਚਲਾਨ ਕਰੀ ਜਾ ਰਹੇ ਹੋ ਬਾਹਰ।
ਕਿਉਂ ਦੱਸੀਏ ਜੀ ਅਸੀਂ? ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ।
ਬਾਹਰੋਂ ਆਏ ਨੇ, NRI ਨੇ ਤਾਂ ਵੈਸੇ ਆਏ ਨੇ।
ਦੇਖੋ, NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ। ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ, ਉਹਨੂੰ ਉਸ ਤਰੀਕੇ ਨਾਲ ਲਾ ਲਓ ਨਾ ਜੀ, ਤੁਸੀਂ ਬਾਹਰ ਨਾ ਆਓ।
ਅਸੀਂ ਆਪਣੇ ਅੱਗੇ ਲਗਾਈ, ਆਪਣੀ ਸਪੇਸ ਦੇ ਅੱਗੇ ਲਗਾਈ ਹੈ। ਪਰ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ ਹੀ ਨਹੀਂ ਹੈਗਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਅਸੀਂ ਦੱਸੋ।
ਕੱਲ ਪਤਾ ਮੁੰਡੇ ਨੂੰ ਪਤਾ ਆਈ ਆ ਨਾ ਮੈਂ ਇੱਥੇ ਕੱਲ।
ਕਾਹਦੇ ਡਾਂਟਣਾ ਜੀ ਅਸੀਂ?
ਇਹ ਨਹੀਂ ਰਾਜੇ, ਮੇਰੀ ਗੱਲ ਸੁਣੋ।
ਉਹਨਾਂ ਨੂੰ ਬੱਚੇ ਨੂੰ ਰੂਡਲੀ ਬੋਲ ਕੇ ਗਏ ਆ, ਉਹ ਕਹਿ ਰਿਹਾ ਤੁਹਾਡੇ।
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ MA stenography ਕੀਤੀ ਹੈ, ਠੀਕ ਹੈ ਜੀ।
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਯਾਰ ਗਲਤ ਬੋਲੂਗਾ?
ਰਾਜੇ, ਮੇਰੀ ਗੱਲ ਸੁਣੋ। ਇੱਕ ਵਾਰੀ ਦੱਸੋ।
ਉਹ ਕਾਕਾ, ਬਹਿਸ ਨਹੀਂ ਕਰਨੀ,
ਨਹੀਂ,
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ।
ਮੋਬਾਈਲ ਨੰਬਰ ਦਾ
ਆ ਤੁਹਾਨੂੰ ਨਹੀਂ ਦਿਖਦਾ ਗਲਤ? 3 ਫੁੱਟ ਅੱਗੇ ਲਾਈ ਹੈ ਗੱਡੀ।
ਵਾਈਟ ਲਾਈਨ ਹੈ, ਵਾਈਟ ਲਾਈਨ ਤੋਂ ਪਿੱਛੇ ਰੱਖੋ ਨਾ ਗੱਡੀ।
ਤੁਸੀਂ ਸੱਚੇ ਹੋ। ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ, ਅਸੀਂ ਗਲਤ ਹੈ। ਕਰੋ ਦੁਬਾਰਾ ਚਲਾਨ।
ਦੁਬਾਰਾ ਚਲਾਨ ਹੋ ਰਿਹਾ ਸਰ ਇਹਨਾਂ ਦਾ?
ਹਾਂਜੀ, ਦੁਬਾਰਾ ਹੋ ਰਿਹਾ ਜੀ। ਕਹਿੰਦੇ ਮੰਨਦੇ ਹੀ ਨਹੀਂ ਜੀ ਇਹ।
ਨਹੀਂ, ਤੁਸੀਂ ਦੱਸੋ, ਇੱਦਾਂ ਜ਼ਿਆਦਾ ਸਪੇਸ ਆਂਦੀ ਕਿ ਇੱਦਾਂ ਆਂਦੀ ਹੈ?
ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not a illiterate. ਐਡਾ ਸ਼ੋਰੂਮ 'ਚ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਇੱਦਾਂ ਲਗਾਉਂਦੇ ਆ ਤੇ ਉਹ ਗੱਡੀਆਂ ਦੀ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ।
ਜਿੱਦ ਨਹੀਂ ਹੈ, ਅਸੀਂ ਤੁਹਾਨੂੰ।
ਕੱਲ ਚਲਾਨ ਹੋਇਆ, ਕੱਲ ਚਲਾਨ ਹੋਇਆ ਦਾ।
ਹਾਂਜੀ, ਕੱਲ੍ਹ ਚਲਾਨ ਕਿਹਨੇ ਕੀਤਾ?
ਹਾਂਜੀ, ਕੱਲ ਹੋਇਆ ਚਲਾਨ।
ਦੇਖੋ, ਇੱਦਾਂ ਤਾਂ ਚਲਾਨ
ਕੱਲ ਤੁਸੀਂ ਫਿਰ ਨਹੀਂ ਜਦ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ ਅਸੀਂ?
ਨਹੀਂ, ਸਾਨੂੰ ਅੰਦਰ ਦੱਸੋ ਨਾ, ਤੁਸੀਂ ਚਲਾਨ ਕਰੀ ਜਾ ਰਹੇ ਹੋ ਬਾਹਰ।
ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ?
ਨਹੀਂ, ਇੱਦਾਂ ਦਾ ਚਲਾਨ ਗਲਤ ਚੀਜ਼ ਹੈ ਨਾ, ਤੁਸੀਂ ਅੰਦਰ ਇਨਫੋਰਮ ਕਰੋ ਸਾਨੂੰ।
ਹੋਰ ਦੱਸੋ। ਹੈਂ ਜੀ, ਵਧੀਆ ਨਾ? ਹਾਂ, ਲਾਈਕ it.
ਨਹੀਂ, ਤੁਹਾਨੂੰ ਦੱਸਣਾ।
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਨਹੀਂ, ਇਹ ਬਾਹਰੋਂ ਆਏ ਨੇ, NRI ਨੇ ਤਾਂ ਵੈਸੇ ਆਏ ਨੇ।
ਦੇਖੋ, NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ ਨੇ।
ਫਿਰ ਦੁਕਾਨ ਤੇ ਆਏ ਨਾ, ਆਪਣਾ ਦੁਕਾਨ 'ਚ ਬੈਠੇ।
ਇਹਨਾਂ ਨੂੰ ਪਤਾ, ਇਹਨਾਂ ਨੂੰ ਪਤਾ।
ਮੇਰੇ ਨਾਲ ਬਹਿਸ ਕਰਨ ਥੋੜੀ। ਮੈਂ NRI ਆ ਤਾਂ ਮੇਰੇ ਸਿਰ ਚੜੂਗਾ ਹੈ?
ਬਹਿਸ। ਮੈਂ ਤਾਂ ਤੁਹਾਡੇ ਰਿਕੁਐਸਟ ਕਰ ਰਿਹਾ ਵੀ ਵਾਰਨ ਕਰ ਦੋ।
ਨਹੀਂ, ਕਿਉਂ ਕਰੀਏ? ਕਿਉਂ? ਵਾਈ?
ਨਹੀਂ, ਅਸੀਂ ਤਾਂ
ਤੁਹਾਡੇ ਤੁਸੀਂ ਕਿਹੜੀ ਕੰਟਰੀ ਤੋਂ ਆਏ ਆ? ਉੱਥੇ ਅਮਰੀਕਾ ਵਾਰਨ ਕਰਦੇ ਆ? ਉੱਥੇ ਵਾਰਨ ਕਰਦੇ ਆ ਲੋਕਾਂ ਨੂੰ? ਦਿਖਾਇਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਦੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ, ਠੀਕ ਹੈ ਨਾ?
ਉਹਦੇ ਚ ਅਸੀਂ ਕੀ
ਨਹੀਂ, ਤੁਸੀਂ ਦੇਖੋ,
ਉਹਨੂੰ ਹੈਗਾ ਤੁਹਾਨੂੰ ਕੱਲ
ਭੈਣ ਜੀ ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ ਉਹਨੂੰ, ਉਸ ਤਰੀਕੇ ਨਾਲ ਲਾ ਲਓ ਨਾ ਜੀ, ਤੁਸੀਂ ਬਾਹਰ ਨਾ ਆਓ।
ਅਸੀਂ ਆਪਣੇ ਅੱਗੇ ਲਗਾਈ, ਆਪਣੀ ਸਪੇਸ ਦੇ ਅੱਗੇ ਲਗਾਈ ਹੈ। ਪਰ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ ਹੀ ਨਹੀਂ ਹੈਗਾ।
ਭੈਣ ਜੀ ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਅਸੀਂ ਦੱਸੋ,
ਕੱਲ ਪਤਾ ਮੁੰਡੇ ਨੂੰ ਪਤਾ, ਆਈ ਆ ਨਾ ਮੈਂ ਇੱਥੇ ਕੱਲ।
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਡਮ ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ, ਮੈਂ ਤੁਹਾਨੂੰ ਮੈਂ ਪੱਕਾ ਮੈਂ ਉਸ ਤੋਂ ਬਾਅਦ ਚੇਂਜ ਕਰ ਦੇਣੀ ਸੀ, ਤੁਸੀਂ ਨਾਲ ਹੀ ਲੰਘ ਗਏ।
ਆ ਸਾਡੀ ਸਪੇਸ ਆ, ਅਸੀਂ ਏਦਾਂ ਲਗਾ ਲਾਂਗੇ ਅਸੀਂ।
ਤੁਹਾਨੂੰ ਕਿਹਾ ਵਾਈਟ ਲਾਈਨ
ਫਿਰ ਤੁਸੀਂ ਲਾ ਲਓ, ਆਪਾਂ ਰੋਜ਼ ਥੋੜੀ ਕਰੀਏ।
ਤੁਸੀਂ ਕੱਲ ਡਾਂਟਿਆ ਉਹਨੂੰ ਸਾਨੂੰ।
ਕਿਹਨੂੰ
I was very politely.
ਨਹੀਂ ਇਹ ਨਹੀਂ ਰਾਜੇ,
ਕਾਹਦੇ ਡਾਂਟਣਾ ਜੀ ਅਸੀਂ?
ਉਹਨਾਂ ਨੂੰ ਬੱਚੇ ਨੂੰ ਰੂਡਲੀ ਬੋਲ ਕੇ
ਮੇਰੀ ਗੱਲ ਸੁਣੋ।
ਬੇਟਾ ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
ਗਏ ਉਹ ਕਹਿ ਰਿਹਾ
ਮੈਂ ਐਮਏ ਸਟੈਨੋਗ੍ਰਾਫੀ ਕੀਤੀ ਹੈ, ਠੀਕ ਹੈ ਜੀ।
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਯਾਰ ਗਲਤ ਬੋਲੂਗਾ?
ਰਾਜੇ, ਮੇਰੀ ਗੱਲ ਸੁਣੋ।
ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਤਾਂ ਪਤਾ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਨਹੀਂ, ਆਪਣੀ ਪੋਸਟ ਕਰਕੇ ਬੋਲਦੇ ਆ ਨਾ, ਪੋਸਟ ਕਰਕੇ ਬੋਲਦੇ ਦੱਸੋ।
ਤੁਸੀਂ ਮੈਨੂੰ ਕੱਲ ਕਿੱਦਾਂ ਕਿਹਾ? ਤੁਸੀਂ
ਨਹੀਂ, ਏਦਾਂ ਤੁਸੀਂ ਥੋੜਾ
ਹਾਂ,
ਮੈਨੂੰ ਕਿਹਾ ਕਿ
ਚਲਾਨ ਕਰੀ ਜਾਓਗੇ, ਦੱਸੋ।
ਇਹ ਤਾਂ ਕਰਾਂਗੇ ਜੀ,
ਫਿਰ ਤੁਸੀਂ ਅੰਦਰ ਇੱਕ ਵਾਰੀ
ਤੇਰੀ ਗੱਡੀ ਆ, ਤੂੰ ਇੱਥੇ ਆ ਓਏ।
ਅਸੀਂ ਨਹੀਂ ਕਰਨਾ, ਅਸੀਂ ਨਹੀਂ ਕਰਦੇ, ਨਾ ਅਸੀਂ ਨਹੀਂ ਕਰਦੇ ਜੀ।
ਇਨਫੋਰਮ ਕਰੋ, ਅਸੀਂ ਓਨਰ ਆ, ਕੋਈ ਕਸਟਮਰ ਆਏ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ।
ਦੱਸੋ ਫਿਰ।
ਨਹੀਂ, ਗਲਤ
ਕੱਲ ਮੈਡਮ ਮੈਨੂੰ ਬਹੁਤ
ਹਾਂ, ਗਲਤ ਹੈ ਫਿਰ ਗਲਤ ਹੈ, ਤੁਸੀਂ ਲਾਓ ਤੁਸੀਂ।
ਚੀਜ਼ ਹੈ ਫਿਰ ਇਹ ਤਾਂ, ਤੁਸੀਂ ਗਲਤ ਕਰ ਰਹੇ ਹੋ, ਫਿਰ ਧੱਕਾ ਹੀ ਹੈ ਨਾ। ਫਿਰ ਤੁਸੀਂ ਇੱਕ ਵਾਰੀ ਦੱਸੋ।
ਉਹ ਕਾਕਾ ਬਹਿਸ ਨਹੀਂ ਕਰਨੀ,
ਨਹੀਂ
ਸਰ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਮੈਡਮ, ਕਿੱਦਾਂ ਕੱਲ ਬੋਲੇ?
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ।
ਮੋਬਾਈਲ ਨੰਬਰ ਦੱਸ।
ਆਓ ਜੀ, ਤੁਸੀਂ ਹੋ ਗਿਆ ਨਾ ਤੁਹਾਡਾ ਕੰਮ, ਆਓ
ਨਹੀਂ, ਫਿਰ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਧੱਕਾ ਹੀ ਕਰ ਰਹੇ ਹੋ ਇਹ ਤਾਂ ਫਿਰ।
ਤੁਸੀਂ ਜੀ। ਕਾਨੂੰਨ ਆ ਤੁਹਾਡੇ ਕੋਲ, ਲੜੋ ਜਾ ਕੇ ਕੋਰਟ 'ਚ ਵੀ ਗਲਤ ਹੋਇਆ ਸਾਡੇ ਨਾਲ, ਪ੍ਰੂਵ ਕਰੋ।
ਜਿਹੜੀਆਂ ਗੱਡੀਆਂ ਇੱਧਰ ਲੱਗੀਆਂ
ਆ ਤੁਹਾਨੂੰ ਨਹੀਂ ਦਿਖਦਾ ਗਲਤ, 3 ਫੁੱਟ ਅੱਗੇ ਲਾਈ ਹੈ ਗੱਡੀ।
ਵਾਈਟ ਲਾਈਨ ਆ, ਵਾਈਟ ਲਾਈਨ ਤੋਂ ਪਿੱਛੇ ਗੱਡੀ।
ਤੁਸੀਂ ਸੱਚੇ ਹੋ, ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ ਅਸੀਂ ਗਲਤ ਹੈ।
ਨਹੀਂ, ਏਸੀਪੀ ਸਾਹਿਬ ਠੀਕ ਜੀ, ਮੈਂ ਤੁਹਾਨੂੰ ਜਾਣਾ।
ਭੈਣ ਜੀ ਫਾਲਤੂ ਨਹੀਂ ਗੱਲ ਕਰਨੀ,
ਨਹੀਂ, ਫਿਰ ਗੱਲ ਗਲਤ। ਇੱਥੇ ਦੇਖੋ ਗੱਡੀਆਂ ਲੱਗੀਆਂ ਹੁੰਦੀਆਂ, ਉਹ ਲੋਕੀ ਚੱਕ ਕੇ ਲੈ ਜਾਂਦੇ।
ਲੇਡੀ ਆਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਹੈ।
ਦੇਖੋ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਦੋਂ ਲੋਕੀ ਚੱਕ ਕੇ ਲੈ ਜਾਂਦੇ, ਉਹਨਾਂ ਨੂੰ ਛੱਡ ਦਿੰਦੇ ਆ। ਸਾਡੀ ਦੁਕਾਨ ਦੇ ਅੱਗੇ ਲੱਗੀ ਹੈ।
ਉਹਨਾਂ ਨੂੰ ਕਿਵੇਂ ਛੱਡਦੇ ਆ, ਤੁਸੀਂ ਨਾਲ ਜਾ ਕੇ ਦੇਖਦੇ ਹੋ?
ਮੈਂ ਖੁਦ ਦੇਖਦੀ ਹਾਂ ਦੁਕਾਨ।
1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ।
ਮੈਡਮ ਚਲਾਨ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ ਤੁਸੀਂ ਆ ਕੇ।
ਉਹ ਛੱਡੋ ਯਾਰ, ਆਪਾਂ ਬਹਿਸ ਨਹੀਂ ਕਰਨੀ ਕਿਸੇ ਨਾਲ, ਆ ਜਾਓ। ਅਸੀਂ ਬਹਿਸ ਨਹੀਂ ਕਰ ਸਕਦੇ, ਤੁਸੀਂ ਆਪਦਾ ਸੋਨਾ ਵੇਚੋ। ਆ ਵੀ ਕਰੋ ਜੀ। ਦੇਖੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS, ਉਹਨਾਂ ਦੀਆਂ ਹਦਾਇਤਾਂ ਤੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਵਾਸਤੇ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਬਹੁਤ ਵੱਡੇ ਪੱਧਰ ਤੇ ਬੀੜਾ ਚੁੱਕਿਆ ਹੋਇਆ। ਅਸੀਂ ਰੋਜ਼ਾਨਾ ਵੱਖੋ ਵੱਖਰੇ ਢੰਗ ਨਾਲ ਨਵੀਆਂ-ਨਵੀਆਂ ਡਰਾਈਵ ਜਿਹੜੀਆਂ ਚਲਾ ਰਹੇ ਹਾਂ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਸਟਾਪ ਲਾਈਨ, ਜੈਬਰਾ ਕ੍ਰੋਸਿੰਗ ਤੇ red light jumping, wrong side drive ਵਗੈਰਾ ਜਿਹੜੀ ਅਸੀਂ ਡਰਾਈਵ ਕੀਤੀ। ਅੱਜ ਜਿਹੜੀ ਸਾਡੀ ਡਰਾਈਵ ਹੈ, ਜਿਹੜੀ ਤੁਸੀਂ ਕਵਰ ਕਰ ਰਹੇ ਹੋ, ਅੱਜ ਦੀ ਡਰਾਈਵ ਹੈ ਐਂਟੀ ਐਨਕਰੋਚਮੈਂਟ ਡਰਾਈਵ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਹਿਰ ਦੇ ਵੱਖੋ ਵੱਖਰੇ ਜਿਹੜੇ ਸਾਡੇ ਬਾਜ਼ਾਰ ਨੇ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਭਰਾਵਾਂ ਵੱਲੋਂ ਐਨਕਰੋਚਮੈਂਟ ਕੀਤੀ ਹੋਈ ਹੈ। ਸਮਾਨ ਜਿਹੜਾ ਜਿੰਨਾ ਦੁਕਾਨ ਦੇ ਅੰਦਰ ਹੈ ਉਨਾ ਹੀ ਬਾਹਰ ਖਿਲਾਰਿਆ ਹੋਇਆ ਕੁਛ ਦੁਕਾਨਦਾਰਾਂ ਵੱਲੋਂ, ਸਾਰਿਆਂ ਵੱਲੋਂ ਨਹੀਂ। ਕੁਛ ਜਿਹੜੇ ਹੈਗੇ ਆ ਬਹੁਤ ਵਧੀਆ ਕਾਨੂੰਨ ਨੂੰ ਮੰਨਦੇ ਨੇ ਅਤੇ ਕੁਛ ਬੰਦਿਆਂ ਵੱਲੋਂ ਆਪਣੀ ਦੁਕਾਨ ਦੇ ਅੱਗੇ ਕੋਈ ਫੜੀ ਜਾਂ ਰੇਹੜੀ ਵਗੈਰਾ ਲਗਵਾਈ ਹੋਈ ਹੈ। ਅਸੀਂ ਇਸ ਚੀਜ਼ ਨੂੰ ਫਿਰ ਵੀ ਅਸੀਂ ਫਿਰ ਦੁਬਾਰਾ ਇੱਕ ਵਾਰ ਅਵੇਅਰਨੈਸ ਅੱਜ ਦੇ ਰਹੇ ਹਾਂ। ਨਾਲ ਦੀ ਨਾਲ ਜਿਹੜੀਆਂ ਰੋਂਗ ਪਾਰਕਡ ਵਹੀਕਲਸ ਜਿਹੜੇ ਬਿਨਾਂ ਮਤਲਬ ਤੋਂ ਜਾਮ ਲਗਵਾ ਰਹੇ ਨੇ, ਸੜਕ ਦੇ ਵਿਚਾਲੇ ਗੱਡੀਆਂ ਖੜ੍ਹੀਆਂ ਕਰਕੇ, ਕੁਛ ਦੁਕਾਨਦਾਰਾਂ ਨੇ ਆਪਣੀ ਦੁਕਾਨ ਦੇ ਅੱਗੇ ਵਾਈਟ ਲਾਈਨ ਤੱਕ ਉੱਥੇ ਕੋਨਸ ਲਗਾ ਕੇ ਉਹ ਏਰੀਆ ਨੂੰ ਕਵਰ ਕੀਤਾ, ਜਿਵੇਂ ਉਹਨਾਂ ਨੇ ਤਾਂ ਸੜਕ ਵੀ ਨਾਲ ਖਰੀਦੀ ਹੁੰਦੀ ਹੈ। ਸੋ ਅਸੀਂ ਉਹ ਚੀਜ਼ਾਂ ਨੂੰ ਬਿਲਕੁਲ ਟੋਲਰੇਟ ਨਹੀਂ ਕਰ ਰਹੇ। ਤੇ ਅੱਜ ਅਸੀਂ ਘੁਮਾਰ ਮੰਡੀ 'ਚ ਜਿਹੜਾ ਇਹ ਐਂਟੀ ਐਨਕਰੋਚਮੈਂਟ ਡਰਾਈਵ ਅੱਜ ਅਸੀਂ ਟ੍ਰੈਫਿਕ ਜ਼ੋਨ 2 ਵੱਲੋਂ ਚਲਾਈ ਗਈ ਹੈ, ਇਹ ਇਕੱਲੀ ਘੁਮਾਰ ਮੰਡੀ 'ਚ ਨਹੀਂ, ਅਸੀਂ ਰੋਜ਼ ਵੱਖੋ ਵੱਖਰੇ ਬਾਜ਼ਾਰਾਂ 'ਚ ਜਾ ਕੇ ਜਿਹੜੀ ਐਨਕਰੋਚਮੈਂਟ ਲੋਕਾਂ ਦੁਆਰਾ ਕੀਤੀ ਹੋਈ ਹੈ ਉਹਨੂੰ ਹਟਾਵਾਂਗੇ। ਪਿਆਰ ਨਾਲ ਵੀ ਸਮਝਾ ਰਹੇ ਹਾਂ। ਜਿਹੜੇ ਕੁਝ ਰੇਹੜੀਆਂ ਫੜੀਆਂ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਅੱਜ ਅਸੀਂ ਪਿਆਰ ਨਾਲ ਸਮਝਾਇਆ। ਪਿਆਰ ਨਾਲ ਜਿਹੜਾ ਸਮਝੇਗਾ ਬਹੁਤ ਅੱਛੀ ਗੱਲ, ਜਿਹੜਾ ਪਿਆਰ ਨਾਲ ਨਹੀਂ ਸਮਝੇਗਾ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਕੋਰਡਿੰਗ ਟੂ the rules ਬਣਦੀ ਹੈ, ਉਹ ਅਸੀਂ ਜ਼ਰੂਰ ਕਰਾਂਗੇ। ਸਾਡਾ ਜਿਹੜਾ ਨਿਸ਼ਾਨਾ ਹੈ ਉਹ ਇਹ ਹੈ ਕਿ ਆਮ ਲੋਕਾਂ ਨੂੰ ਕਿਸੇ ਦੀ ਗਲਤੀ ਕਰਕੇ ਤੰਗੀ ਨਾ ਆਵੇ। ਹੁਣ ਤੁਸੀਂ ਦੱਸੋ ਕਿ ਆਮ ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੇ ਬਾਜ਼ਾਰ 'ਚ ਗੁਜ਼ਰਨਾ, ਉਹਨਾਂ ਸ਼ਾਪਿੰਗ ਕਰਨੀ ਹੈ ਤੇ ਦੁਕਾਨ ਦੇ ਅੱਗੇ ਅਗਲੇ ਨੇ ਆਪਣੀ ਸੁਵਿਧਾ ਵਾਸਤੇ ਕੋਨ ਲਗਾ ਕੇ ਜਗ੍ਹਾ ਖਾਲੀ ਛੱਡੀ ਹੈ, ਤਾਂ ਨੈਚੁਰਲੀ ਉਹ ਗੱਡੀ ਕਿੱਥੇ ਪਾਰਕ ਕਰੂਗਾ? ਪਾਰਕਿੰਗ ਵਾਲੀ ਜਗ੍ਹਾ ਤਾਂ ਦੁਕਾਨਦਾਰ ਨੇ ਆਪਦੀ ਮਲਕੀਤੀ ਬਣਾ ਰੱਖੀ ਹੈ। ਅਸੀਂ ਉਹ ਜਿਹੜੀਆਂ ਜਾਲੀ ਮਲਕੀਤੀਆਂ ਜਿਹੀਆਂ ਬਣਾ ਰੱਖੀਆਂ ਨੇ, ਉਹਨਾਂ ਨੂੰ ਹਟਾ ਰਹੇ ਹਾਂ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਵੀ, ਅੱਜ ਘੁਮਾਰ ਮੰਡੀ ਹੈ, ਕੱਲ੍ਹ ਨੂੰ ਹੋਰ ਮਾਰਕੀਟਾਂ 'ਚ ਜਾਵਾਂਗੇ, ਜਿੱਥੇ ਜਿੱਥੇ ਐਨਕਰੋਚਮੈਂਟ ਹੈ ਅਸੀਂ ਐਨਕਰੋਚਮੈਂਟ ਨੂੰ ਹਟਾਵਾਂਗੇ। ਅੱਜ ਥੋੜ੍ਹਾ ਜਿਹਾ ਕਿਉਂਕਿ ਸੈਟਰਡੇ ਸੰਡੇ ਕਾਰਪੋਰੇਸ਼ਨ 'ਚ ਛੁੱਟੀ ਹੁੰਦੀ ਹੈ, ਉਹਦੇ ਕਰਕੇ ਅੱਜ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਨਹੀਂ ਲੈ ਸਕੇ। ਆਉਣ ਵਾਲੇ ਦਿਨਾਂ 'ਚ ਵਰਕਿੰਗ ਡੇ 'ਚ ਅਸੀਂ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦਾ ਸਹਿਯੋਗ ਨਾਲ ਲੈ ਕੇ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਕਰਾਵਾਂਗੇ।
ਸਰ, ਇੱਕ ਸਵਾਲ ਹੈ ਕਿ ਜਿਹੜੇ ਘੁਮਾਰ ਮੰਡੀ ਦੇ ਲੋਕ ਨੇ, ਉਹ ਇਹ ਸਮਝਦੇ ਨੇ ਕਿ ਪੁਲਿਸ ਇੱਕ ਦਿਨ ਆਉਂਦੀ ਹੈ, ਕਾਰਵਾਈ ਕਰਕੇ ਚਲੇ ਜਾਂਦੀ ਹੈ। ਉਸ ਦਰਮਿਆਨ ਤਾਂ ਉਹ ਸਮਾਨ ਵੀ ਪਿੱਛੇ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਸਮਾਨ ਉੱਥੇ ਹੀ ਆ ਜਾਂਦਾ, ਫਿਰ ਦੁਬਾਰਾ ਉਸ ਤਰ੍ਹਾਂ ਹੀ ਸਾਰਾ ਕੁਝ ਹੋ ਜਾਂਦਾ।
ਬਿਲਕੁਲ, ਬਹੁਤ ਅੱਛਾ ਤੁਸੀਂ ਸਵਾਲ ਕੀਤਾ। ਇਹਦੇ 'ਚ ਇਹਨਾਂ ਨੂੰ ਦੇਖੋ ਸਮਝਣ ਦੀ ਲੋੜ ਹੈ। ਸਾਨੂੰ ਜ਼ਰੂਰੀ ਨਹੀਂ ਵੀ ਅਸੀਂ ਪੂਰਾ ਲਾਮ ਲਸ਼ਕਰ ਕੱਸ ਕੇ ਇੱਥੇ ਆਉਣਾ। ਮੈਂ ਤਾਂ ਇੱਕ ਬੰਦਾ ਭੇਜੂੰਗਾ, ਵੀਡੀਓਗ੍ਰਾਫੀ ਕਰਾ ਕੇ ਲੈ ਜਾਊਂਗਾ। ਇੱਕ ਬੰਦਾ ਮੋਟਰਸਾਈਕਲ ਸਕੂਟਰ 'ਤੇ ਆ ਕੇ ਬਾਜ਼ਾਰ ਦੀ ਵੀਡੀਓਗ੍ਰਾਫੀ ਕਰਕੇ ਮੈਨੂੰ ਪਰਚਾ ਦੇਣ ਨੂੰ ਸਫੀਸ਼ੀਐਂਟ ਹੈ। ਸੋ ਤਾਂ ਹੀ ਅੱਜ ਅਸੀਂ ਮੈਸੇਜ ਦੇਣ ਆਏ ਹਾਂ। ਅਸੀਂ ਸ਼ਹਿਰੀਆਂ ਨੂੰ, ਆਪਣੇ ਦੁਕਾਨਦਾਰ ਭਰਾ ਸਾਡੇ ਆਪ ਦੇ ਨੇ, ਇਹਨਾਂ 'ਚ ਤਾਂ ਅਸੀਂ ਸਾਰੇ ਇੱਥੇ ਪਰਫੋਰਮ ਕਰ ਕਰਕੇ ਨੌਕਰੀ ਅੱਡੇ ਹੋਏ ਹਾਂ, ਇਹਨਾਂ ਨੂੰ ਅਸੀਂ ਸਮਝਾਉਣ ਆਏ ਹਾਂ ਵੀ ਆਪਾਂ ਜਿੱਥੇ ਅਸੀਂ ਕਾਰੋਬਾਰ ਕਰਨੇ ਆ, ਤੁਹਾਡੇ ਕਾਰੋਬਾਰਾਂ ਨੂੰ ਵਧਾਉਣ ਵਾਸਤੇ ਵੀ ਅਸੀਂ ਤੁਹਾਨੂੰ ਸਹਿਯੋਗ ਦੇ ਰਹੇ ਹਾਂ। ਤੁਸੀਂ ਦੁਕਾਨ ਅੱਗੇ ਜਗ੍ਹਾ ਖਾਲੀ ਛੱਡੋਗੇ ਤਾਂ ਤੁਹਾਡੀ ਦੁਕਾਨ ਅੱਗੇ ਹੀ ਕਸਟਮਰ ਨੇ ਆਪਣੀ ਗੱਡੀ ਲਾਣੀ ਹੈ, ਤੁਹਾਨੂੰ ਹੀ ਫਾਇਦਾ ਹੋਣਾ। ਉਹ ਗੱਲ ਸਮਝਾਉਣ ਦਾ ਫਰਕ ਹੁੰਦਾ। ਮੇਰਾ ਇੱਥੇ ਬੜਾ ਸਹਿਚਾਰ ਹੈ, ਪਿਆਰ ਹੈ, ਮੈਂ ਇਹਨਾਂ ਲੋਕਾਂ 'ਚ ਬੜਾ ਵਿਚਰਿਆ ਤੇ ਲੋਕ ਮੇਰੀ ਗੱਲ ਸੁਣਦੇ ਵੀ ਆ, ਮੰਨਦੇ ਵੀ ਆ। ਤੇ ਮੈਨੂੰ ਜੋ ਲੱਗ ਰਿਹਾ ਵੀ ਸਾਡੇ ਸਮਝਾਏ ਨਾਲ ਹੀ ਸਰ ਜਾਣਾ ਤੇ ਸਾਨੂੰ ਜਿਹੜਾ ਲੀਗਲ ਐਕਸ਼ਨ ਦੀ ਕੋਈ ਬਾਹਲੀ ਲੋੜ ਪੈਣੀ ਨਹੀਂ।
ਨੋਟਿਸ ਕਿੰਨੀ ਵਾਰ ਦਿੱਤੇ ਜਾਣਗੇ ਇਹਨਾਂ ਨੂੰ?
ਅਸੀਂ ਜਿਹੜਾ ਬਾਹਰ ਬੂਰ ਦੀ ਤਾਂ ਅੱਜ ਅਸੀਂ ਕਿਉਂਕਿ ਡਰਾਈਵ ਦਾ ਅੱਜ ਪਹਿਲਾ ਦਿਨ ਹੈ, ਉਹਨਾਂ ਨੂੰ ਸਮਝਾਉਣਾ ਜ਼ਰੂਰੀ ਹੁੰਦਾ ਤੇ ਜਿਨ੍ਹਾਂ ਦਾ ਜ਼ਿਆਦਾ ਹੀ ਸਮਾਨ ਖਿਲਾਰਿਆ ਹੋਇਆ ਉਹਨਾਂ ਨੂੰ ਅਸੀਂ ਨੋਟਿਸ ਸਰਵ ਕਰਤਾ ਤੇ ਸਾਡੇ ਕੋਲ ਉਹਦੀ ਇੱਕ ਕਾਪੀ ਅਸੀਂ ਆਪਣੇ ਕੋਲੇ ਰੱਖ ਲਈ ਹੈ, ਤਾਂ ਕਿ ਦੁਬਾਰਾ ਅਸੀਂ ਜਦ ਚੈੱਕ ਕਰਨਾ ਹੈ, ਜੇ ਤਾਂ ਉਹ ਸੁਧਰ ਗਿਆ ਤਾਂ ਬਹੁਤ ਅੱਛੀ ਗੱਲ ਹੈ, ਫਿਰ ਲੋੜ ਨਹੀਂ ਕਿਸੇ ਚੀਜ਼ ਦੀ। ਜੇਕਰ ਉਹ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਮੈਂ ਨਾ ਮਾਨੂੰ, ਤਾਂ ਫਿਰ ਉਹਨੂੰ ਮਨਾਵਾਂਗੇ ਜੀ, ਜ਼ਰੂਰ ਮਨਾਵਾਂਗੇ ਉਹਨੂੰ, ਜਿਵੇਂ ਉਹ ਚਾਹੁੰਦਾ ਉਵੇਂ ਮਨਾਵਾਂਗੇ।
ਅੱਜ ਚਲਾਨ ਕੱਟੇ ਗਏ ਆ, ਅੱਜ ਸਿਰਫ ਸਮਝਾਇਆ ਗਿਆ?
ਅੱਜ ਸਮਝਾਇਆ ਵੀ ਗਿਆ, ਜਿਨ੍ਹਾਂ ਦੇ ਸਮਾਨ ਬਾਹਰ ਸੀ ਉਹਨਾਂ ਨੂੰ ਨੋਟਿਸ ਸਰਵ ਕਰਕੇ ਉਹਨਾਂ ਦੇ ਸਮਾਨ ਵੀ ਚੁਕਾਏ ਗਏ ਹੈ। ਨਾਲ ਦੀ ਨਾਲ ਜਿਹੜੀਆਂ ਰੋਂਗ ਪਾਰਕਿੰਗ ਗੱਡੀਆਂ, ਜਿਵੇਂ ਤੁਸੀਂ ਦੇਖੀਆਂ ਕਿ ਰੋਂਗ ਪਾਰਕਿੰਗ ਲਾ ਕੇ ਆਪ ਬੰਦਾ ਵਿੱਚ ਬੈਠਾ, ਆਪਦਾ ਡਰਾਈਵਰ ਜਾਂ ਕੋਈ ਹੋਰ ਉਸ ਤਰ੍ਹਾਂ ਲਿਆ ਕੇ ਉਹ ਮੌਜ ਨਾਲ ਵਿੱਚ ਬੈਠਾ ਤੇ ਜਿਹੜੇ ਹੋਰ ਲੋਕ ਆ ਵਿਚਾਰੇ ਪਰੇਸ਼ਾਨ ਹੋ ਰਹੇ ਆ ਜਿਨ੍ਹਾਂ ਨੇ ਸ਼ਾਪਿੰਗ ਕਰਨੀ ਹੈ। ਸੋ ਉਹ ਕਿਉਂ ਪਰੇਸ਼ਾਨ ਹੋਣ? ਤੁਸੀਂ ਵੀ ਸ਼ਾਪਿੰਗ ਕਰੋ, ਦੂਜਿਆਂ ਨੂੰ ਵੀ ਸ਼ਾਪਿੰਗ ਕਰਨ ਦਿਓ, ਜੀਓ ਔਰ ਜੀਨੇ ਦੋ।
ਮਤਲਬ ਆਉਣ ਵਾਲੇ ਸਮੇਂ 'ਚ ਟੋਲਰੇਟ ਨਹੀਂ ਕੀਤਾ ਜਾਊਗਾ ਇੱਦਾਂ?
ਨੋ, ਕੋਈ ਟੋਲਰੈਂਸ ਨਹੀਂ ਹੋਣੀ। ਜੇ ਤੁਸੀਂ ਬਿਨਾਂ ਮਤਲਬ ਕਿਸੇ ਹੋਰ ਸ਼ਹਿਰ ਦੀ ਟੌਰ ਬਣਾਉਂਦੇ ਆ ਇੱਥੇ ਖੜ੍ਹ ਕੇ ਵੀ ਫਲਾਣੇ ਸ਼ਹਿਰ 'ਚ ਬੜਾ ਜੀ ਡਿਸਿਪਲਨ ਹੈ, ਕੀ ਗੱਲ ਫਿਰ ਸਾਡੇ ਸ਼ਹਿਰ ਨੂੰ ਕੀ ਨਜ਼ਰ ਲੱਗੀ ਹੈ ਕਿਸੇ ਦੀ ਵੀ ਸਾਡੇ ਸ਼ਹਿਰ 'ਚ ਨਹੀਂ ਹੋ ਸਕਦਾ? ਅਸੀਂ ਆਪਣੇ ਸ਼ਹਿਰ ਨੂੰ, ਲੁਧਿਆਣੇ ਨੂੰ, ਜਿਹੜਾ ਮਾਨਚੈਸਟਰ ਆ ਵੱਜਦਾ ਆਲ ਇੰਡੀਆ ਦਾ, ਤਾਂ ਅਸੀਂ ਮਾਨਚੈਸਟਰ ਜੇ ਹੈਗਾ ਤਾਂ ਉਹਨੂੰ ਇਹ ਬਣਾਉਣ ਵਾਸਤੇ ਯਤਨ ਤਾਂ ਕਰੀਏ, ਸ਼ੁਰੂ ਤਾਂ ਹੋਈਏ। ਹਰ ਬੰਦਾ ਆਪੋ ਆਪਣਾ, ਮੈਂ ਕਹਿੰਦਾ ਇੱਕ ਇੱਕ ਦੁਕਾਨਦਾਰ ਭਰਾ ਜ਼ੋਰ ਲਾਊਗਾ ਤਾਂ ਜਿਹੜਾ 100% ਜਿਹੜਾ ਹੈਗਾ ਉਹ ਤੁਹਾਡਾ ਤੁਸੀਂ ਦੇਖੋਗੇ, you will see the change, ਹੋਊਗੀ ਚੇਂਜ। ਤੇ ਆਪਾਂ ਕਰਾਂਗੇ, ਰਲ ਕੇ ਕਰਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰ ਭਰਾਵਾਂ ਨੂੰ, not only ਘੁਮਾਰ ਮੰਡੀ, ਮੈਂ ਸਾਰੇ ਲੁਧਿਆਣੇ ਦੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਤੁਸੀਂ ਟ੍ਰੈਫਿਕ ਪੁਲਿਸ ਲੁਧਿਆਣਾ ਦਾ ਸਾਥ ਦਿਓ। ਆਪਣੇ ਸ਼ਹਿਰ ਨੂੰ ਜਾਮ ਫਰੀ ਤੇ ਐਕਸੀਡੈਂਟ ਫਰੀ ਸ਼ਹਿਰ ਬਣਾਉਣ ਵਾਸਤੇ ਹਰ ਸ਼ਹਿਰੀ ਆਪਦਾ ਯੋਗਦਾਨ ਪਾਵੇ। ਇਕੱਲਾ ਇੱਕ ਡਿਪਾਰਟਮੈਂਟ, ਮੈਂ ਕਹਾਂ ਕਿ ਇਕੱਲੀ ਟ੍ਰੈਫਿਕ ਪੁਲਿਸ ਜਾਂ ਇਕੱਲੀ ਕਾਰਪੋਰੇਸ਼ਨ ਕੁਛ ਨਹੀਂ ਕਰ ਸਕਦੀ ਜਦ ਤੱਕ ਜੇ ਸ਼ਹਿਰ ਦੇ ਸ਼ਹਿਰੀਆਂ ਦਾ ਸਾਥ ਨਾ ਮਿਲੇ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਅੱਗੇ ਵੱਧ ਕੇ ਆਪਾਂ ਸਾਰੇ ਇੱਕ ਦੂਜੇ ਦਾ ਸਾਥ ਦੇ ਕੇ ਆਪਣੇ ਸ਼ਹਿਰ ਨੂੰ ਇੱਕ ਬਿਊਟੀਫੁਲ ਸਿਟੀ ਬਣਾਈਏ।
Thank you sir.
Thank you very much. ਕਰਦੇ ਹੋ, ਚੰਗੀ ਗੱਲ ਹੈ, ਤਾਂ ਕਿ ਤੰਗ ਨਾ ਹੋਣ ਲੋਕ।
100% ਮੈਂ ਵੀ ਇਸ ਚੀਜ਼ ਤੇ ਕੰਮ ਕਰਦਾ, ਮੈਂ ਵੀ ਇਸ ਚੀਜ਼ ਤੇ ਕੰਮ ਕਰਦਾ ਵਾਂ, ਮੈਂ ਸਮਾਜ ਸੇਵੀ ਵੀ ਹਾਂ।
ਬਹੁਤ ਬਹੁਤ ਅੱਛੀ ਗੱਲ ਹੈ, ਤਾਂ ਹੀ ਸ਼ਹਿਰ ਵਧੀਆ ਬਣੂਗਾ।
ਤੇ ਇੱਕ ਮੈਂ ਬਿਲਕੁਲ ਬਿਲਕੁਲ, ਅਸੀਂ ਮਾਰਕੀਟ ਵੱਲੋਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ, ਬਟ ਐਕਚੁਅਲ 'ਚ ਦਿੱਕਤ ਕੀ ਆਉਂਦੀ ਹੈ ਮਾਰਕੀਟ ਨੂੰ, ਇੱਕ ਵਾਰੀ ਪੁਲਿਸ ਆਉਂਦੀ ਹੈ, ਇੱਕ ਵਾਰੀ ਕਾਰਪੋਰੇਸ਼ਨ ਆਉਂਦੀ ਹੈ।
ਪਹਿਲਾਂ ਤੋਂ ਸਹਿਯੋਗ ਮਿਲਦਾ ਰਿਹਾ ਸਾਨੂੰ, ਇਹ ਪਰਿਵਾਰ ਆ ਆਪਣਾ।
ਕਾਰਪੋਰੇਸ਼ਨ ਜਦੋਂ ਆਉਂਦੀ ਹੈ, ਪਹਿਲੇ ਫੋਨ ਆ ਜਾਂਦੇ ਆ, ਉਹ ਦੁਕਾਨਦਾਰ ਆਪਣੇ ਆਪ ਸਮਾਨ ਚੱਕ ਲੈਂਦੇ ਆ ਤੇ ਉਹ ਇੱਧਰੋਂ ਨਿਕਲੀ, ਦੁਬਾਰਾ ਫੇਰ ਸਮਾਨ ਲੱਗ ਗਿਆ।
ਗਲਤ ਹੈ ਨਾ ਜੀ?
ਠੀਕ ਹੈ ਨਾ? ਨਹੀਂ, ਗੱਲ ਤਾਂ ਹੈਗਾ ਵਾ, ਲੇਕਿਨ ਉਹਦੇ 'ਚ ਸਾਡਾ ਰੋਲ ਨਹੀਂ, ਜਿਹੜੇ ਸਮਾਨ ਬਾਹਰ ਲਗਾਉਂਦੇ ਆ ਉਹਨਾਂ ਨੂੰ ਹੈ।
ਆਪਾਂ ਸਿਰਫ ਉਹਨਾਂ ਨੂੰ ਹੀ ਸਮਝਾ ਰਹੇ ਹਾਂ ਜਿਹੜਾ ਠੀਕ ਹੈ।
ਇੱਦਾਂ ਹੋ ਸਕਦਾ ਕਿ ਤੁਸੀਂ ਇੱਦਾਂ
ਹੁਣ ਗੱਲ ਸਮਝੋ, ਹੁਣ ਜਿਹੜਾ ਬੰਦਾ ਆਲਰੇਡੀ ਠੀਕ ਹੈ ਉਹਨੂੰ ਕੀ ਵਿਚਾਰੇ ਨੂੰ ਸਮਝਾਉਣ ਦੀ ਲੋੜ ਹੈ ਜੀ? ਜਿਹੜਾ ਤੁਸੀਂ ਕਾਨੂੰਨ ਨੂੰ ਮੰਨ ਰਹੇ ਹੋ, ਮੈਂ ਤਾਂ ਹੀ ਤੁਸੀਂ ਬਾਕੀਆਂ ਦਾ ਵੀ ਖਿਆਲ ਰੱਖ ਰਹੇ ਹੋ ਨਾ ਵੀ ਯਾਰ ਮੈਂ ਆਪ ਕਰਦਾ ਇਹ ਚੀਜ਼ਾਂ।
ਨਹੀਂ, ਉਹ ਤਾਂ ਪਤਾ ਹੈ, ਮੇਰੇ ਦੁਕਾਨ ਦੇ ਬਾਹਰ ਤਾਂ ਇੱਕ ਤਿਨਕਾ ਵੀ ਨਹੀਂ ਪਿਆ, ਮੇਰੀ ਦੁਕਾਨ ਦੇ ਬਾਹਰ ਤਾਂ ਇੱਕ ਤਿਨਕਾ ਵੀ ਨਹੀਂ ਹੈ। ਹਾਂ, ਬਿਲਕੁਲ ਬਿਲਕੁਲ।
ਜਿਹੜਾ ਬੰਦਾ ਆਪਣੇ ਸ਼ਹਿਰ ਨੂੰ ਖੁਦ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਨਾਲ ਗੁਆਂਢੀਆਂ ਨੂੰ ਵੀ ਮਨਾ ਲੈਂਦਾ ਹੁੰਦਾ।
ਤੁਸੀਂ ਮੇਰੀਆਂ ਚਾਰ ਦੁਕਾਨਾਂ ਦੇਖ ਲਓ ਉੱਲੇ ਦੁਆਲੀਆਂ, ਠੀਕ ਹੈ?
ਠੀਕ ਹੈ ਨਾ?
ਤੁਸੀਂ ਆਹ ਦੇਖ ਲਓ, ਆ ਮੇਰਾ ਰਾਘਵ ਡਾਇਮੰਡਸ ਦਾ ਸ਼ੋਰੂਮ ਮੇਰਾ ਵਾ।
ਹਾਂ ਹਾਂ ਹਾਂ, ਨਹੀਂ
ਮੈਂ ਇੱਕ ਚਾਹੁੰਦਾ ਕਿ ਤੁਸੀਂ, ਹਾਂਜੀ, ਬਿਲਕੁਲ ਬਿਲਕੁਲ ਤੁਹਾਡਾ ਹੀ ਹੈ ਜੀ।
ਤੁਹਾਡਾ ਨਹੀਂ ਭਾਜੀ, ਉਹ ਸਾਡਾ ਹੈ, ਸਾਡਾ ਹੈ ਉਹ, ਤੁਹਾਡਾ ਨਹੀਂ।
ਮੈਂ ਚਾਹੁੰਦਾ ਕਿ ਤੁਸੀਂ ਔਰ ਕਾਰਪੋਰੇਸ਼ਨ ਇਕੱਠੇ ਕੰਮ ਕਰਕੇ ਇੱਕ ਵਾਰ ਇਕੱਠੇ ਆਓ।
ਦੇਖੋ ਗੱਲ ਇਹ ਹੁੰਦੀ ਹੈ, ਨਹੀਂ ਨਹੀਂ, ਦੇਖੋ ਮੈਂ ਕਹਿੰਦਾ ਲੋੜ ਕਿਉਂ ਪਵੇ ਕਾਰਪੋਰੇਸ਼ਨ ਜਾਂ ਪੁਲਿਸ ਨੂੰ ਆਉਣ ਦੀ ਲੋੜ ਕਿਉਂ ਪਵੇ?
ਨਹੀਂ,
ਆਪਾਂ ਦੇਖੋ ਹੁਣ ਕਾਫੀ ਦਿਨਾਂ ਬਾਅਦ ਮੇਰੀ ਦੁਬਾਰਾ ਪੋਸਟਿੰਗ ਹੋਈ ਹੈ, ਆਪਾਂ ਇਕੱਠੇ ਬਹਿ ਕੇ ਇਹਦੀ ਵਿਉਂਤ ਲਾਵਾਂਗੇ, ਇਕੱਠੇ ਬਹਿ ਕੇ ਜਿਹੜੇ ਚਾਰ ਭਰਾ ਨਹੀਂ ਮੰਨਦੇ ਉਹਨਾਂ ਨੂੰ ਮਨਾ ਲਾਂਗੇ ਆਪਾਂ।
ਹਾਂਜੀ, ਹਾਂ,
ਐਡੀ ਕੀ ਗੱਲ ਹੈ, ਸਾਰੇ ਤਾਂ ਆਪਣੇ ਵਾਕਫ ਨੇ, ਨਾ ਤੁਹਾਡੇ ਤੋਂ ਕੋਈ ਭੁੱਲਿਆ, ਨਾ ਮੈਂ ਤੁਹਾਨੂੰ ਭੁੱਲਿਆ, ਨਾ ਤੁਸੀਂ ਮੈਨੂੰ ਭੁੱਲੇ ਆ, ਤੇ ਨਾ ਆਪਾਂ ਨੂੰ ਕੋਈ ਦੁਕਾਨਦਾਰ ਭੁੱਲਿਆ।
ਹਾਂਜੀ, ਨਾ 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 ਨਾ।
ਸਾਰੇ ਆਪਦੇ ਭਰਾ ਨੇ, ਆਪਾਂ ਰਲ ਕੇ ਕਰਾਂਗੇ।
ਹੁਣ
ਪਰ ਉਹ ਵੀ ਚੰਗਾ ਨਹੀਂ ਲੱਗਦਾ ਵੀ ਜਿੱਥੇ ਲੋਕਾਂ ਨੇ ਗੱਡੀਆਂ ਪਾਰਕ ਕਰਨੀਆਂ ਉੱਥੇ ਆਪਾਂ ਬੰਦ ਕਰਕੇ ਉਹਨੂੰ ਖਾਲੀ ਛੱਡੀ ਬੈਠੇ ਆ। ਉਹ ਫਿਰ ਕਿੱਥੇ ਲਾਊਗਾ ਗੱਡੀ?
ਹਾਂ, ਮੈਂ ਤੁਹਾਨੂੰ ਦੱਸਦਾ ਨਾ, ਜਿੱਦਾਂ ਪਾਰਕ ਦੇ ਬਾਹਰ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ, ਫੜੀਆਂ ਲੱਗੀਆਂ ਹੋਈਆਂ।
ਬਾਹਰ ਲਾਊਗਾ ਵਿਚਾਰਾ।
ਹੁਣ ਦੁਕਾਨਦਾਰ ਦੁਕਾਨ ਨਹੀਂ ਲਗਾ ਉੱਥੇ ਜਾ ਕੇ ਰੋਜ਼ ਰੋਜ਼ ਸਫਾਈ ਨਹੀਂ ਕਰਵਾ ਸਕਦਾ, ਉਹਨੂੰ ਰੇਹੜੀਆਂ ਨਹੀਂ ਚੁਕਵਾ ਸਕਦਾ। ਹੁਣ ਕਾਰਪੋਰੇਸ਼ਨ ਵਾਲੇ ਰੇਹੜੀ ਚੱਕ ਕੇ ਲੈ ਕੇ ਜਾਂਦੇ ਆ, 2-5 ਘੰਟੇ ਬਾਅਦ ਜਾਂ ਨੈਕਸਟ ਡੇ ਉਹ ਫੇਰ ਆ ਜਾਂਦੀ ਹੈ। ਤੇ ਦੁਕਾਨਦਾਰ ਅਸੀਂ ਗੱਡੀ ਉੱਥੇ ਲਗਾਉਣ ਨੂੰ ਤਿਆਰ ਆ, ਲੇਕਿਨ ਉਹ ਜਗ੍ਹਾ ਸਾਨੂੰ ਸਾਫ਼ ਮਿਲ ਜਾਵੇ।
ਤੁਸੀਂ ਮੈਨੂੰ ਸਿੰਪਲ ਗੱਲ ਦੱਸੋ ਵੀ ਤੁਹਾਨੂੰ ਇਹ ਡਰਾਈਵ ਚੰਗੀ ਲੱਗ ਰਹੀ ਹੈ?
ਨਹੀਂ, ਬਿਲਕੁਲ ਨਹੀਂ ਲੱਗ, ਨਹੀਂ ਸੌਰੀ, ਤੁਹਾਡੀ ਤਾਂ ਚੰਗੀ ਲੱਗ ਰਹੀ ਹੈ, ਜਿਹੜੀ ਪ੍ਰੋਬਲਮ ਆ ਰਹੀ ਹੈ ਕਸਟਮਰ, ਨਾ ਨਾ ਨਾ, ਉਹ ਤਾਂ ਹਾਂਜੀ ਹਾਂਜੀ
ਜੇ ਚੰਗੀ ਲੱਗ ਰਹੀ ਹੈ ਨਾ, ਤੁਸੀਂ ਗੱਲ ਸਮਝੋ, ਜੇ ਚੰਗੀ ਲੱਗ ਰਹੀ ਹੈ, ਜੇ ਕੋਈ ਬੰਦੇ ਜਿੱਦੀ ਹੁੰਦੇ ਆ ਨਾ, ਤਾਂ ਕਾਨੂੰਨ 'ਚ ਬਹੁਤ ਕੁਛ ਹੈ ਜੀ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਮੈਂ ਕਹਿੰਦਾ ਵੀ ਕਾਨੂੰਨ ਤੋਂ ਉੱਤੇ ਕੋਈ ਨਹੀਂ, ਚਾਹੇ ਮੈਂ ਵੀ ਕਹਿਣਾ, ਮੈਂ ਵੀ ਕਾਨੂੰਨ ਨੂੰ ਮੰਨਣ ਵਾਲਾ ਇੱਕ ਬੰਦਾ, ਕਾਨੂੰਨ ਤੋਂ ਉੱਤੇ ਕੁਛ ਨਹੀਂ।
ਹੂੰ, ਹਾਂਜੀ,
ਜਿਹੜਾ ਕਹਿੰਦਾ ਵੀ ਮੈਂ ਅੱਜ ਹੁਣ ਚੱਕ ਕੇ ਲਿਆ ਸਮਾਨ, ਕਾਰਪੋਰੇਸ਼ਨ ਆਈ, ਪੁਲਿਸ ਆਈ, ਕੱਲ੍ਹ ਨੂੰ ਫੇਰ ਉੱਥੇ, ਤੇ ਉਹਦੇ ਵਾਸਤੇ ਭਾਜੀ ਆਪਾਂ ਇੱਥੇ ਹੀ ਰਹਿਣਾ, ਤੁਹਾਡੇ ਵਿੱਚ ਹੀ ਰਹਿਣਾ ਮੈਂ।
ਹੂੰ ਹੂੰ
ਉਹ ਤੁਹਾਨੂੰ ਥੋੜੀ ਸਟ੍ਰਿਕਟਨੈਸ ਕਰਨੀ ਪਏਗੀ।
ਤੇ ਆਪਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਤਾਂ ਇੱਕ ਮੋਟਰਸਾਈਕਲ ਤੇ ਵੀਡੀਓ ਬਣਾਊਂਗਾ,
ਹਾਂ,
ਹੂੰ,
ਕਾਰਵਾਈ ਕਰ ਦੂੰਗਾ,
ਉਹ ਤੁਹਾਨੂੰ
ਹਾਂਜੀ।
ਠੀਕ ਹੈ ਨਾ?
ਸਟ੍ਰਿਕਟਨੈਸ ਕਰਨੀ ਪਏਗੀ।
ਆਪਾਂ ਰਲ ਕੇ ਕਰਾਂਗੇ।
ਹਾਂਜੀ,
ਤੇ ਬਹੁਤ ਚੰਗਾ ਲੱਗਿਆ ਤੁਸੀਂ ਯਾਰ ਕੋਆਪਰੇਟ ਕਰ ਰਹੇ ਹੋ ਤਾਂ।
ਬਲਕਿ ਮੈਂ ਤਾਂ ਚਾਹੁੰਦਾ ਕਿ ਜਿਹੜੀ ਕਸਟਮਰ ਦੀ ਤੁਸੀਂ ਚਲਾਨ ਕੱਟ ਰਹੇ ਹੋ, ਤੁਸੀਂ ਉਸ ਦੁਕਾਨਦਾਰ ਦਾ ਚਲਾਨ ਕੱਟੋ ਕਿ ਤੁਸੀਂ ਆਪਣੇ ਕਸਟਮਰ ਨੂੰ
ਹਾਂ।
ਨਹੀਂ, ਉਹਦਾ ਕਸੂਰ ਨਹੀਂ ਹੈ।
ਪਾਰਕਿੰਗ ਕਿਉਂ ਨਹੀਂ ਦਿੱਤੀ।
ਹੁਣ ਗੱਲ ਸੁਣੋ, ਦੁਕਾਨ ਹੁਣ ਮੰਨ ਲਓ ਫੋਰ ਐਗਜ਼ਾਮਪਲ ਆ, ਇਹਦੇ ਅੱਗੇ ਕੋਈ ਗੱਡੀ ਲਾਈ ਖੜਾ, ਤੇ ਗੱਡੀ ਤਾਂ ਉੱਥੇ ਲਾ ਲਈ, ਉਹਨੇ ਦੇਖਿਆ ਵੀ ਖਾਲੀ ਹੈ, ਤੇ ਗਿਆ ਹੋਇਆ ਸ਼ਾਪਿੰਗ ਕਰਨ ਉਹ ਦੂਜੀ ਦੁਕਾਨ 'ਚ, ਫਿਰ ਉਹ ਵੀ ਨਹੀਂ ਠੀਕ ਨਾ ਜੀ।
ਘੰਟਾ ਪਹਿਲਾਂ। ਹਾਂਜੀ ਹਾਂ ਹਾਂ,
ਨਹੀਂ ਸਰ, ਕਈਆਂ ਨੇ ਨਾ, ਕਈਆਂ ਦੁਕਾਨਦਾਰਾਂ ਨੇ ਰੇਹੜੀਆਂ ਅੱਗੇ ਲਗਵਾਈਆਂ ਹੋਈਆਂ, ਉਹ ਦੁਕਾਨਦਾਰ ਦੀ ਕੰਸੈਂਟ ਨਾਲ ਹੀ ਲੱਗਦੀ ਹੈ।
ਆਪਾਂ ਕਿਸੇ ਹੋਰ ਦਾ ਚਲਾਨ ਕਰ ਦਈਏ ਗਲਤੀ। ਮੈਂ ਤੁਹਾਨੂੰ ਦੱਸਦਾ, ਉਹ ਹਟ ਜੂਗੇ, ਉਹ ਅਸੀਂ ਉਹ ਪਰਚਾ ਦੇਵਾਂਗੇ ਜੀ, ਉਹਨਾਂ 'ਤੇ FIR ਦਰਜ ਹੋਊਗੀ।
ਹਾਂ, ਯੈਸ,
ਗੱਲ ਕੀ ਹੈ, ਜਿਹੜੀ ਆਹ ਗੱਲ ਹੈ ਨਾ, ਜਿਹੜਾ ਗਲਤੀ ਕਰੇ ਉਹ ਭੁਗਤੇ। ਜੇ
ਹੂੰ ਹੂੰ
ਹਾਂ ਬਿਲਕੁਲ।
ਹੁਣ ਬੰਦਾ ਵਿੱਚ ਬੈਠਾ ਟੌਰ ਨਾਲ, ਉਹਨੂੰ ਦੱਸੋ।
ਹੂੰ
ਮੈਂ ਇੱਕ ਮੈਡਮ ਸੀਗੇ, ਕਹਿੰਦੇ ਜੀ ਬੱਚਾ ਆਨਲਾਈਨ ਕਲਾਸ ਲਾ ਰਿਹਾ। ਯਾਰ ਆਨਲਾਈਨ ਕਲਾਸ ਤੁਸੀਂ ਘੁਮਾਰ ਮੰਡੀ 'ਚ, ਉਹ ਵੀ ਰੋਂਗ ਪਾਰਕਿੰਗ ਕਰਕੇ ਲਾਉਣੀ ਹੈ।
ਓ ਮਾਈ ਗੌਡ, ਸੜਕ ਦੇ ਉੱਤੇ ਬੈਠ ਕੇ ਲਾਣੀ। ਹਾਂ ਬਿਲਕੁਲ, ਉਹ ਤਾਂ ਗਲਤ ਗੱਲ ਹੈ।
ਹੂੰ
ਬੱਚਾ ਆਨਲਾਈਨ ਕਲਾਸ ਲਾ ਰਿਹਾ ਜੀ ਘੁਮਾਰ ਮੰਡੀ ਦੇ ਵਿੱਚ ਖੜ ਕੇ ਤੇ ਰੋਂਗ ਪਾਰਕਿੰਗ ਕਰਕੇ।
ਯਾ ਯਾ
ਹੁਣ ਇਹ ਇਹੋ ਜਿਹੀਆਂ ਤਾਂ ਕਲਾਸਾਂ ਤੁਸੀਂ ਵੀ ਨਹੀਂ ਕਦੇ ਸੁਣੀਆਂ ਹੋਣੀਆਂ, ਅਸੀਂ ਵੀ ਨਹੀਂ ਕਦੇ ਸੁਣੀਆਂ।
ਨਹੀਂ ਨਹੀਂ, ਇੱਦਾਂ।
ਤੇ ਨਾਲੇ ਯਾਰ ਚੰਗਾ ਲੱਗਦਾ ਵੀ ਕੋਲ ਖੜੇ ਤੁਸੀਂ ਮਤਲਬ ਕਹਿ ਰਹੇ ਜੀ ਸੌਰੀ ਜੀ, ਉਹ ਬੱਚਾ ਕਲਾਸ ਲਾ ਰਿਹਾ ਜੀ।
ਤੇ ਉਹਨੂੰ ਯਾਰ ਤੁਸੀਂ, ਮੈਂ ਕਹਿੰਦਾ ਉਹਨੂੰ ਬਣਾਓ ਤੁਸੀਂ, ਉਹਨੂੰ ਡਾਕਟਰ, ਇੰਜੀਨੀਅਰ, IAS, IPS ਬਣਾਓ, ਪਰ ਘੁਮਾਰ ਮੰਡੀ ਦੀ ਰੋਂਗ ਪਾਰਕਿੰਗ ਕਰਕੇ ਥੋੜੀ ਬਣਾਉਣੇ ਆ ਬੱਚੇ ਆਪਾਂ।
ਨਹੀਂ, ਬਸ ਇੱਕ ਰਿਕੁਐਸਟ ਹੈ ਜੀ, ਮੈਂ ਤਾਂ ਬਸ ਇੱਕ ਰਿਕੁਐਸਟ ਹੈ ਕਿ ਕਾਰਪੋਰੇਸ਼ਨ ਨੂੰ ਨਾਲ ਲਿਆਓ ਕਿ ਅਸੀਂ ਮਾਰਕੀਟ ਵਿੱਚ ਆਪਾਂ ਤਿੰਨੋਂ ਇਕੱਠੇ ਨਾਲ ਚੱਲਾਂਗੇ ਤੇ ਆਪਾਂ ਇੱਕ ਵਾਰੀ ਆ ਸਿਸਟਮ ਠੀਕ ਕਰ ਦਈਏ।
ਉਹਨਾਂ ਨੂੰ ਪ੍ਰੋਪਰ ਜਗ੍ਹਾ ਤੇ ਕਰੀਏ। ਅਸੀਂ ਦੇਖੋ, ਮੈਂ ਕਹਿੰਦਾ ਜੀ ਭਾਜੀ, ਮੈਂ ਤਾਂ ਇਹ ਕਹਿੰਦਾ ਵੀ ਲੋੜ ਹੀ ਕਿਉਂ ਪਵੇ, ਆਪਾਂ ਰੱਖਦੇ ਹਾਂ, ਤੁਸੀਂ ਮੀਟਿੰਗ ਰੱਖੋ, ਆਪਾਂ ਮੀਟਿੰਗ ਰੱਖਦੇ ਹਾਂ। ਜਿਹੜਾ ਤੁਹਾਨੂੰ ਲੱਗਦਾ ਵੀ ਨਾ ਮੰਨਣ ਵਾਲਾ, ਤਾਂ ਫਿਰ ਮੈਂ ਕਾਨੂੰਨ ਦੇ ਮੁਤਾਬਕ ਉਹਨੂੰ ਮਨਾ ਲਊਂਗਾ। Don't worry, ਰੱਖ ਲਓ, ਜਦ ਮਰਜ਼ੀ ਮੈਨੂੰ ਬੁਲਾ ਲਿਓ, ਤੁਹਾਡੇ ਕੋਲ ਸਾਰਿਆਂ ਕੋਲ ਮੇਰੇ ਨੰਬਰ ਹੈ।
ਚਲੋ ਠੀਕ ਹੈ ਜੀ, ਆਪਾਂ ਜਲਦੀ ਮੀਟਿੰਗ ਰੱਖਦੇ ਹਾਂ।